ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ, ਪਿੰਡ ਢਿੱਲਵਾਂ ਵਿੱਚ ਬਾਈ ਸੇਵਕ ਸਿੰਘ ਦੇ ਘਰੇ ਬਣਾਉਣ ਲੱਗੇ ਆ। ਬਾਈ ਦੇ ਘਰੇ, ਬਾਈ ਦਾ ਫਾਰਮ ਆ ਬਹੁਤ ਚੰਗਾ, ਤੇ ਬਾਈ ਦੇ ਘਰੇ ਤਕਰੀਬਨ ਆਪਾਂ ਸੋਲਾਂ ਡੰਗਰਾਂ ਦਾ ਟ੍ਰੀਟਮੈਂਟ ਕੀਤਾ, ਚੌਦਾਂ ਸੋਲਾਂ ਡੰਗਰਾਂ ਦਾ, ਤੇ ਆਪਾਂ ਉਹ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕਿਸ ਤਰ੍ਹਾਂ ਬਾਈ ਨੂੰ ਆਪਣੀ ਮੈਡੀਸਨ ਤੋਂ ਰਿਜ਼ਲਟ ਮਿਲਿਆ। ਬਾਈ ਆਪਣੇ ਨਾਲ ਇੱਕ ਗਾਂ ਤੋਂ ਜੁੜਿਆ ਸੀ। ਪਹਿਲਾਂ ਬਾਈ ਦੀ ਇੱਕ ਗਾਂ ਰਿਪੀਟਰ ਸੀ, ਉਹ ਆਪਣੇ ਚੈਨਲ ਤੇ ਵੀਡੀਓ ਅਪਲੋਡ ਵੀ ਕੀਤੀ ਵੀ ਆ। ਅੱਜ ਤੁਹਾਡੀ ਬਾਈ ਨਾਲ ਗੱਲਬਾਤ ਕਰਾਉਂਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮਾੜੀ ਜਿਹੀ ਆਪਣੇ ਗਾਵਾਂ ਦੀ ਡਿਟੇਲ ਦੱਸਿਓ ਜੀ, ਕਿਸ ਤਰ੍ਹਾਂ ਤੁਹਾਨੂੰ ਰਿਜ਼ਲਟ ਮਿਲਿਆ?
ਆਪਣੇ ਆਪਣਾ ਰਿਜ਼ਲਟ ਵੀ ਇੱਕ ਸੌ ਇੱਕ ਪਰਸੈਂਟ ਮਿਲਿਆ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਪੰਜ ਛੇ ਮਹੀਨੇ ਹੋ ਗਏ ਜੀ ਉਹਦੀ ਦਵਾਈ ਲਈ ਸੀ ਇੱਕ ਗਾਂ ਦੀ ਡਾਕਟਰ ਸਾਹਿਬ ਤੋਂ, ਤੇ ਮੈਂ ਕਿਹਾ ਪਹਿਲਾਂ ਇੱਕ ਗਾਂ ਤੇ ਟ੍ਰੀਟਮੈਂਟ ਕਰਕੇ ਦੇਖਦੇ ਹਾਂ ਵੀ ਰਿਜ਼ਲਟ ਆ ਗਿਆ ਤਾਂ ਆਪਾਂ ਫਿਰ ਦਵਾਈ ਲਵਾਂਗੇ।
ਹਾਂਜੀ। ਹਾਂਜੀ।
ਇੱਕ ਗਾਂ ਦੀ ਦਵਾਈ ਲਈ ਸੀ, ਉਹਦਾ ਆਪਾਂ ਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲਿਆ ਜੀ। ਬਹੁਤ ਸੋਹਣਾ ਰਿਜ਼ਲਟ ਆ।
ਹਾਂਜੀ।
ਪਹਿਲੀ ਏਜ ਤੇ ਕਨਸੀਵ ਹੋਈ ਜੀ ਗਾਂ।
ਹਾਂਜੀ।
ਉਸ ਤੋਂ ਬਾਅਦ ਚ ਆਪਾਂ ਦੋ ਗਾਈਆਂ ਦੀ ਦਵਾਈ ਲਈ ਜੀ, ਉਹ ਵੀ ਰਿਪੀਟਰ ਸੀਗੀਆਂ ਜਮੀ, ਮੰਨ ਕੇ ਚੱਲੋ ਦੋ ਸਾਲ ਹੋ ਗਏ, ਤਿੰਨ ਸਾਲ ਖੜੀਆਂ ਨੂੰ, ਉਹਨਾਂ ਨੂੰ ਪਹਿਲੀ ਏਜ ਤੇ ਕਨਸੀਵ ਹੋ ਗਿਆ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜੀ ਆਪਣੇ ਕੋਲ ਕੁਛ ਹੀਟਰਾਂ ਪੰਜ ਛੇ ਆਹ ਬੈਠੀਆਂ ਖੜੀਆਂ, ਤੇ ਕੁਛ ਗਾਈਆਂ ਚੰਗੇ ਦੁੱਧ ਵਾਲੀਆਂ, ਉਹ ਉਹਨਾਂ ਨੂੰ ਆਪਾਂ ਚੰਗੇ ਸੀਮਨ ਲਾਉਣੇ ਸੀ, ਹਾਂ ਸੈਕਸ਼ਨ ਲਾਉਣੇ ਸੀ ਵੀ ਫਾਰਮ ਦਾ ਗਾਂ ਵਾਧਾ ਹੋ ਸਕੇ।
ਹਾਂਜੀ। ਹਾਂਜੀ। ਸੈਕਸਡ ਸੀਮਨ ਲਾਉਣਾ ਸੀ ਸਾਰਿਆਂ ਉਹਦਾ ਕਰਕੇ ਵੀ ਆਪਾਂ ਮੈਡੀਸਨ ਦਿੱਤੀ।
ਉਹਦਾ ਕਰਕੇ ਡਾਕਟਰ ਤੋਂ ਮੈਡੀਸਨ ਲਈ ਵੀ ਸੀਮਨ ਦੀ ਵੇਸਟੇਜ ਨਾ ਜਾਵੇ ਆਪਣੀ।
ਹਾਂਜੀ। ਹਾਂਜੀ।
ਪੈਸਿਆਂ ਦਾ ਕੋਈ ਚੱਕਰ ਨਹੀਂ ਸੀ, ਮੈਂ ਕਿਹਾ ਸੀਮਨ ਦੀ ਵੇਸਟੇਜ ਹੋ ਗਈ ਤਾਂ ਉੱਥੇ ਜਾ ਵੜਨਾ ਸੀ ਕੰਮ।
ਬਿਲਕੁਲ ਜੀ।
ਮੈਡੀਸਨ ਲੈ ਕੇ ਫਿਰ ਟ੍ਰੀਟਮੈਂਟ ਕੀਤਾ ਜੀ ਤੇ ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ। ਚੌਦਾਂ ਪਸ਼ੂਆਂ ਦੀ ਦਵਾਈ ਲਈ ਸੀ, ਸਾਰੀਆਂ ਪਹਿਲੀ ਏਜ ਤੇ ਕਨਸੀਵ ਹੋਈਆਂ ਜੀ। ਅੱਜ ਆਪਾਂ ਮੰਨ ਲਓ ਚੈੱਕ ਪਾਸ ਕੀਤੀਆਂ ਜੀ, ਸਾਢੇ ਤਿੰਨ ਮਹੀਨਿਆਂ ਦੀ, ਕੋਈ ਤਿੰਨ ਮਹੀਨਿਆਂ ਦੀ, ਸਾਰੀਆਂ ਗੱਭਣਾਂ ਜੀ।
ਚੈੱਕ ਪਾਸ ਹੋ ਗਈ।
ਹਾਂਜੀ, ਚੈੱਕ ਪਾਸ ਹੋ ਗਈ।
ਵਧਾਈਆਂ ਤੁਹਾਨੂੰ ਬਹੁਤ ਬਹੁਤ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ, ਮਨ ਖੁਸ਼ ਆ ਪੂਰਾ।
ਹਾਂਜੀ, ਲੱਖ ਲੱਖ ਹਾਂਜੀ ਹਾਂਜੀ ਪੂਰਾ ਮਨ ਬਾਗੋ ਬਾਗ ਹੈ ਜੀ ਆਪਣਾ।
ਹਾਂਜੀ।
ਹਰੇਕ ਬੰਦੇ ਨੂੰ ਇਹੀ ਸਲਾਹ ਜੀ, ਕੇਰਾਂ ਡਾਕਟਰ Amrik Dhaliwal ਤੋਂ ਦਵਾਈ ਲਓ ਜੀ।
ਗੁਰੂ ਸਾਹਿਬ ਜੀ ਆਪਣੇ ਮਨ ਨੂੰ ਤਸੱਲੀ ਦਿਓ, ਖਰਚਾ ਕੀਤਾ ਰਾਤ ਆ ਗਿਆ।
ਹਾਂਜੀ, ਰਿਪੀਟਰ, ਹਾਂਜੀ, ਰਿਪੀਟਰ ਜਿਹਨਾਂ ਦੇ ਪਸ਼ੂ ਰਿਪੀਟਰ ਹੈ ਜੀ, ਉਹ ਖਾਸ ਕਰਕੇ ਮੈਡੀਸਨ ਜ਼ਰੂਰ ਲਓ, ਇੱਕ ਵਾਰ ਜ਼ਰੂਰ ਟਰਾਈ ਕਰੋ ਜੀ।
ਹਾਂਜੀ। ਹਾਂਜੀ, ਮਨ ਖੁਸ਼ ਹੋਇਆ ਪੂਰਾ।
ਹਾਂਜੀ, ਪੂਰਾ ਜੀ, ਪੂਰਾ ਰਿਜ਼ਲਟ ਖੁਸ਼ ਹੈ ਜੀ।
ਹਾਂਜੀ ਕਿਸਾਨ ਭਰਾਵੋ, ਬਾਈ ਦੇ ਚੌਦਾਂ ਪਸ਼ੂਆਂ ਤੋਂ ਚੌਦਾਂ ਪਸ਼ੂਆਂ ਦੀ ਆਪਣੇ ਤੋਂ ਮੈਡੀਸਨ ਲਈ ਸੀ। ਉਹ ਮੈਡੀਸਨ ਚੌਦਾਂ ਨੂੰ ਆਲ ਓਵਰ ਤਾਂ ਦਿੱਤੀ ਸੀ ਤਾਂ ਕਿ ਬਾਈ ਨੇ ਸੈਕਸਡ ਸੀਮਨ ਲਾਉਣਾ ਸੀ, ਵੀ ਸੈਕਸਡ ਸੀਮਨ ਆਪਾਂ ਨੂੰ ਤਕਰੀਬਨ ਪਤਾ ਹੀ ਚੌਦਾਂ ਪੰਦਰਾਂ ਸੌ ਦੇ ਪੈਂਦੇ ਆ, ਇਹ ਤੋਂ ਘੱਟ ਕੋਈ ਪੈਂਦਾ ਨਹੀਂ। ਚੰਗਾ ਸੀਮਨ ਚੰਗੇ ਰੇਟ 'ਚ ਹੀ ਪੈਂਦਾ। ਇਹਦਾ ਕਰਕੇ ਬਾਈ ਨੇ ਆਪਣੇ ਨਾਲ ਪਹਿਲਾਂ ਗੱਲ ਕੀਤੀ ਸੀ ਵੀ ਆਪਾਂ ਸਾਰਿਆਂ ਦੇ ਸੈਕਸਡ ਸੀਮਨ ਲਾਉਣਾ ਤੇ ਆਪਣਾ ਕੋਈ ਪਸ਼ੂ ਰਿਪੀਟ ਨਾ ਕਰੇ। ਜੋ ਪਹਿਲਾਂ ਤਿੰਨ ਪਸ਼ੂ ਰਿਪੀਟਰ ਸੀ, ਉਹਨਾਂ ਦਾ ਬਾਈ ਦਾ ਰਿਜ਼ਲਟ ਆਪਣੇ ਤੋਂ ਵੇਖ ਹੀ ਚੁੱਕਿਆ ਸੀ। ਉਦੋਂ ਬਾਅਦ 'ਚ ਚੌਦਾਂ ਦੀ ਜਿਹੜੀ ਮੈਡੀਸਨ ਲਈ ਸੀ, ਉਹ ਚੌਦਾਂ ਨੂੰ ਮੈਡੀਸਨ ਦਿੱਤੀ। ਮੈਡੀਸਨ ਦੇ ਕੇ ਚੌਦਾਂ ਦੀ ਚੌਦਾਂ ਦੀ ਸੈਕਸਡ ਸੀਮਨ ਲਾਇਆ ਤੇ ਗੁਰੂ ਮਹਾਰਾਜ ਨੇ, ਗੁਰੂ ਸਾਹਿਬ ਨੇ ਇੰਨੀ ਕੁ ਅਪਾਰ ਕਿਰਪਾ ਕੀਤੀ ਵੀ ਚੌਦਾਂ ਦੇ ਚੌਦਾਂ ਪਸ਼ੂ ਸੈਕਸਡ ਸੀਮਨ ਨਾਲ ਪਹਿਲੀ ਏਜ ਤੇ ਕਨਸੀਵ ਹੋਏ ਆ, ਕੋਈ ਪਸ਼ੂ ਰਿਪੀਟ ਨਹੀਂ ਕੀਤਾ। ਇਹਦੇ ਵਿੱਚ ਬਾਈ ਦਾ ਮਨ ਵੀ ਖੁਸ਼ ਆ, ਆਪਣਾ ਵੀ। ਜੋ ਬਾਈ ਦਾ ਖਰਚਾ ਹੋਇਆ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਿਹਨਤ ਪੱਲੇ ਪਾਈ, ਮਿਹਨਤ ਨੂੰ ਫਲ ਲੱਗਿਆ, ਆਪਣੀ ਨੂੰ ਵੀ ਬਾਈ ਸਾਹਿਬ ਦੀ ਵੀ। ਇਸ ਤਰ੍ਹਾਂ ਦੀ ਵੀਡੀਓ ਕਿਸਾਨ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਹੋਰ ਫਾਰਮ ਭਰਾ ਜਿਨ੍ਹਾਂ ਦੇ ਚੰਗੇ ਫਾਰਮ ਆ, ਸੈਕਸਡ ਸੀਮਨ ਲਾਉਣਾ, ਉਹ ਆਪਣੀ ਮੈਡੀਸਨ ਦੇ ਕੇ ਸੈਕਸਡ ਸੀਮਨ ਲਾ ਸਕਦੇ ਆ ਤਾਂ ਕਿ ਉਹਨਾਂ ਦੀ ਸੈਕਸਡ ਸੀਮਨ ਦੀ ਵੇਸਟੇਜ ਨਹੀਂ ਜਾਂਦੀ, ਪਸ਼ੂ ਰਿਪੀਟ ਨਹੀਂ ਕਰਦਾ ਕਦਰ। ਅਦਰਵਾਈਜ਼ ਜੇ ਕੋਈ ਇੱਕ ਅੱਧਾ ਪਸ਼ੂ ਇੱਕ ਵੱਧਾ ਮੰਨ ਕੇ ਚਲੋ ਰਿਪੀਟ ਕਰ ਗਿਆ ਤਾਂ ਉਹ ਦੂਜੀ ਏਜ ਤੇ। ਪਹਿਲੀ ਗੱਲ ਤਾਂ ਬਾਈ ਰਿਪੀਟ ਕਰਨ ਵਾਲੀ ਗੱਲ ਭੁੱਲ ਜਾਓ, ਗੁਰੂ ਸਾਹਿਬ ਦੀ ਕਿਰਪਾ ਪਸ਼ੂ ਰਿਪੀਟ ਕਰਦਾ ਹੀ ਨਹੀਂਗਾ, ਪਹਿਲੀ ਏਜ ਤੇ ਕਨਸੀਵ ਹੁੰਦੇ ਆ। ਇਸ ਤਰ੍ਹਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਭਰਾਵਾਂ ਦਾ ਭਲਾ ਹੋ ਸਕੇ। ਜੋ ਭਰਾ ਮਤਲਬ ਪਸ਼ੂ ਗੱਭਣ ਗਾਈਆਂ ਰਹਿੰਦੀਆਂ ਨਹੀਂ, ਜਦੋਂ ਅੱਕ ਕੇ ਛੱਡੀ ਜਾਂਦੇ ਆ ਜਾਂ ਝੋਟੀਆਂ ਕੱਟਿਆਂ ਵਾਲਿਆਂ ਨੂੰ ਵੇਚੀ ਜਾਂਦੇ ਆ, ਇਹ ਵੀਡੀਓ ਉਹਨਾਂ ਕਿਸਾਨਾਂ ਤੱਕ ਜ਼ਰੂਰ ਪਹੁੰਚ ਜੇ ਤਾਂ ਕਿ ਕਿਸੇ ਝੋਟੀਆਂ ਦੀ ਬੇਜਵਾਨੀਆਂ ਦੀ ਜਾਨ ਬਚ ਜੇ। ਤੁਹਾਡਾ ਇੱਕ ਸ਼ੇਅਰ ਕਿਸੇ ਝੋਟੀ ਦੀ ਜ਼ਿੰਦਗੀ ਬਣਾ ਸਕਦਾ, ਜਾਂ ਜਿਹੜੀ ਗਾਂ ਖੇਤਾਂ ਵਿੱਚ ਧੱਕੇ ਖਾਂਦੀ ਆ ਉਹਨੂੰ ਘਰ ਵਿੱਚ ਲਿਆ ਕੇ ਉਹਦੀ ਜ਼ਿੰਦਗੀ ਬਣਾ ਸਕਦਾ। ਸ਼ੇਅਰ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ। ਓਕੇ ਬਾਈ ਸੇਵਕ, ਮਨ ਖੁਸ਼ ਹੈ ਨਾ ਪੂਰਾ?
ਹਾਂਜੀ, ਪੂਰਾ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।